ਪ੍ਰਾਈਵੇਟ ਹਸਪੀਟਲ ਦਾ ਬਿੱਲ ਇੰਸ਼ੋਰੈਂਸ ਕਵਰ ਕਰੂਗੀ ਕਿ ਨਹੀਂ?
ਮੁੱਖ ਮੰਤਰੀ ਸਿਹਤ ਯੋਜਨਾ ਕਾਰਡ ਹੈਗਾ? ਫਿਰ ਕੋਈ ਟੈਨਸ਼ਨ ਨਹੀਂ, ਤੁਹਾਡਾ ਸਾਰਾ ਟ੍ਰੀਟਮੈਂਟ ਕੈਸ਼ਲੈਸ ਹੋ।
ਬਿਨਾਂ ਪੈਸਿਆਂ ਦੇ?
ਜੀ ਹਾਂ।
ਹਰੇਕ ਨਾਗਰਿਕ ਜਿਹੜਾ ਹੈ, ਉਹ ਮੁੱਖ ਮੰਤਰੀ ਸਿਹਤ ਕਾਰਡ ਜਦੋਂ ਬਣ ਗਿਆ ਤਾਂ ਉਹ ਦਸ ਲੱਖ ਰੁਪਏ ਦਾ ਮੁਫਤ ਤੇ ਕੈਸ਼ਲੈਸ ਜਿਹੜਾ ਇਲਾਜ ਕਰਾਉਣ ਦੇ ਕਾਬਲ ਵੀ ਹੋਊਗਾ, ਐਲੀਜੀਬਲ ਵੀ ਹੋਊਗਾ।
ਪੰਜਾਬ ਸਰਕਾਰ ਲੈ ਕੇ ਆਈ ਹੈ ਦੁਨੀਆ ਦੀ ਪਹਿਲੀ ਸਿਹਤ ਯੋਜਨਾ। ਹੁਣ ਪੈਸੇ ਦੀ ਘਾਟ ਕਾਰਨ ਕੋਈ ਵੀ ਨਾਗਰਿਕ ਵਧੀਆ ਇਲਾਜ ਤੋਂ ਵਾਂਝਾ ਨਹੀਂ ਰਹੇਗਾ। ਸਿਹਤ ਦਾ ਹੱਕ ਸਭ ਲਈ।
ਆਮ ਆਦਮੀ ਪਾਰਟੀ ਦੀ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ, ਜਿਹੜੇ ਕਿ ਚੌਵੀ ਘੰਟੇ ਸੰਗਤ ਲਈ, ਪੰਜਾਬ ਦੀ ਪਬਲਿਕ ਲਈ ਕੰਮ ਕਰਦੇ ਰਹਿੰਦੇ ਆ ਤੇ ਲਗਾਤਾਰ ਜੇ ਗੱਲ ਹੋਵੇ ਭਾਵੇਂ ਇਨਵੈਸਟ ਪੰਜਾਬ ਦੀ ਜਾਂ ਪੰਜਾਬ ਦੇ ਵਿੱਚ ਕਿਤੇ ਵੀ ਡਿਵੈਲਪਮੈਂਟ ਦੀ, ਨਵੀਆਂ ਸੜਕਾਂ ਜਾਂ ਨਵੇਂ ਸਕੂਲ, ਨਵੇਂ ਹਸਪੀਟਲ ਦੀਆਂ ਬਿਲਡਿੰਗਾਂ, ਉਹ ਲਗਾਤਾਰ ਨੀਂਹ ਪੱਥਰ ਰੱਖਦੇ ਰਹਿੰਦੇ ਤੇ ਕੰਮ ਜਿਹੜੇ ਆ ਉਹ ਲਗਾਤਾਰ ਚੱਲਦੇ ਰਹਿੰਦੇ ਆ ਪੰਜਾਬ ਦੇ ਵਿੱਚ। ਉਸੇ ਤਹਿਤ ਹੀ ਅੱਜ ਸਵੇਰੇ ਪਹਿਲਾਂ ਚੰਡੀਗੜ੍ਹ ਦੇ ਪੀਆਰਟੀਸੀ ਦੇ ਡਿਪੂ ਦੇ ਵਿੱਚ, ਵਰਕਸ਼ਾਪ ਦੇ ਵਿੱਚ ਜੇ ਕੋਈ ਮੁਸ਼ਕਲਾਂ ਸਨ ਉਹ ਸੁਣੀਆਂ, ਫਿਰ ਤਰਤਾਲੀ ਦੇ ਬੱਸ ਸਟੈਂਡ ਚੰਡੀਗੜ੍ਹ, ਉੱਥੇ ਭੈਣਾਂ ਭਰਾਵਾਂ ਨਾਲ, ਸਵਾਰੀਆਂ ਨਾਲ, ਬਜ਼ੁਰਗਾਂ ਨਾਲ ਗੱਲਬਾਤ ਕੀਤੀ। ਉਹਦੇ ਬਾਅਦ ਲੁਧਿਆਣੇ ਚੈਕਿੰਗ ਕੀਤੀ, ਹੁਣ ਮੋਗੇ ਇੱਥੇ ਚੈਕਿੰਗ ਕੀਤੀ ਆ। ਭੈਣਾਂ ਭਰਾਵਾਂ ਨੂੰ ਜੇ ਕੋਈ ਮੁਸ਼ਕਲਾਂ ਸਨ ਉਹ ਸੁਣੀਆਂ। ਜੇ ਸਾਡੇ ਮੁਲਾਜ਼ਮਾਂ ਨੂੰ ਕੋਈ, ਜਿਵੇਂ ਮੁਲਾਜ਼ਮ ਹੈ, ਕਿਸੇ ਨੂੰ ਕੋਈ ਪਰੇਸ਼ਾਨੀ ਹੈ ਘਰੇਲੂ ਜਾਂ ਕੋਈ ਸਰੀਰਕ ਪੱਖੋਂ ਵੀ, ਕਈ ਕਹਿੰਦੇ ਆ ਵੀ ਸਾਡੀ ਟਰਾਂਸਫਰ ਸਾਡੇ ਘਰ ਦੇ ਲਾਗੇ ਡਿਪੂ ਦੇ ਵਿੱਚ ਹੋ ਜੇ, ਉਹ ਮੁਸ਼ਕਲਾਂ ਸੁਣੀਆਂ। ਨਾਲ ਇਹ ਜਿਹੜੀ ਵਰਕਸ਼ਾਪ ਆ, ਇਹ ਡਿਪੂ ਆ ਮੋਗਾ ਡਿਪੂ, ਬੜਾ ਪੁਰਾਣਾ ਡਿਪੂ ਆ ਤੇ ਜਿਹੜੀ ਬਿਲਡਿੰਗ ਬਣੀ ਮੈਨੂੰ ਲੱਗਦਾ ਵੀ ਪੰਜਾਹ ਸਾਲ ਹੀ ਹੋ ਗਏ ਹੋਣੇ ਕਿਤੇ ਬਣੀ ਨੂੰ। ਤੇ ਜਿਹੜੀ ਵਰਕਸ਼ਾਪ ਆ, ਦਫ਼ਤਰ ਆ ਸਾਡੇ ਜੀਐਮ ਸਾਹਿਬ ਦਾ, ਉਹ ਲਗਭਗ ਬੱਸ ਸਟੈਂਡ ਨਾਲੋਂ ਤਿੰਨ ਚਾਰ ਫੁੱਟ ਡੂੰਘਾ ਆ ਤੇ ਜਦੋਂ ਬਰਸਾਤ ਹੁੰਦੀ ਸੀ ਉਦੋਂ ਤਿੰਨ ਤਿੰਨ ਚਾਰ ਚਾਰ ਫੁੱਟ ਪਾਣੀ ਖੜ ਜਾਂਦਾ ਸੀ। ਫਿਰ ਇਹਨਾਂ ਨੇ ਵਿਚਾਰਿਆਂ ਨੇ ਮੋਟਰ ਲਾ ਕੇ ਤੇ ਉਹ ਪਾਣੀ ਕੱਢਦੇ ਰਹਿਣਾ ਲਗਾਤਾਰ। ਹੁਣ ਜੀਐਮ ਸਾਹਿਬ ਨੂੰ ਇਹ ਪਹਿਲਾਂ ਹੀ ਕਿਹਾ ਵੀ ਆਪਾਂ ਸੀਵਰੇਜ ਦਾ ਨਾਲ ਕਨੈਕਸ਼ਨ ਕਰਾ ਦਈਏ, ਉਹ ਪ੍ਰੋਸੀਜਰ ਚੱਲਦਾ ਪਿਆ ਵਾ ਵੀ ਜੇ ਕੱਲ ਨੂੰ ਮੀਂਹ ਪਊਗਾ, ਸੀਵਰੇਜ ਨੂੰ ਕਨੈਕਸ਼ਨ ਹੋਇਆ ਹੋਊ ਤੇ ਪਾਣੀ ਇੱਥੋਂ ਨਿਕਲ ਜੂਗਾ ਜੇ ਵਰਕਸ਼ਾਪ ਦੇ ਵਿੱਚ ਪਾਣੀ ਆਊ। ਨਾਲ ਸਰਦਾਰ ਭਗਵੰਤ ਸਿੰਘ ਮਾਨ ਜੀ ਤੋਂ ਮੋਗੇ ਡਿਪੂ ਵਾਸਤੇ ਬਾਰਾਂ ਕਰੋੜ ਰੁਪਏ ਦੀ ਰਾਸ਼ੀ ਜਿਹੜੀ ਆ ਉਹ ਪ੍ਰਵਾਨ ਹੋ ਗਈ ਆ, ਜਿਹਦੇ ਨਾਲ ਜਿਹੜੀ ਵਰਕਸ਼ਾਪ ਦਾ ਸ਼ੈੱਡ ਆ ਜਾਂ ਜਿਹੜੀ ਵਰਕਸ਼ਾਪ ਉੱਚੀ ਹੋਣੀ ਆ, ਉਹ ਸਾਰੇ ਪੈਸੇ ਪਾਸ ਹੋ ਗਏ। ਜਿਵੇਂ ਜਿਵੇਂ ਇਹ ਕੰਮ ਸ਼ੁਰੂ ਕਰਾ ਕੇ ਖਰਚ ਕਰਨਗੇ, ਉਵੇਂ ਉਵੇਂ ਜਿਹੜੇ ਪੈਸੇ ਉਹ ਜਾਰੀ ਹੁੰਦੇ ਜਾਣਗੇ। ਬਾਕੀ ਡਰਾਈਵਰਾਂ ਕੰਡਕਟਰਾਂ ਨੂੰ ਵੀ ਇੱਥੇ ਮਿਲਿਆ ਆ, ਮੁਲਾਕਾਤ ਕੀਤੀ ਆ ਸਾਰਿਆਂ ਨਾਲ ਤੇ ਇਹੋ ਬੇਨਤੀ ਕੀਤੀ ਆ ਵੀ ਜਿਹੜੀਆਂ ਭੈਣਾਂ ਆਪਣੀਆਂ, ਸਾਡੀਆਂ ਧੀਆਂ ਬੱਚੀਆਂ ਜਿਹੜੀਆਂ ਆਧਾਰ ਕਾਰਡ ਦੇ ਉੱਤੇ ਫ੍ਰੀ ਬੱਸ ਸੇਵਾ ਦੇ ਵਿੱਚ ਜਾਂਦੀਆਂ, ਹਰ ਬੱਸ ਸਟਾਪ ਤੇ, ਹਰ ਬੱਸ ਸਟੈਂਡ ਦੇ ਉੱਤੋਂ ਸਾਡੀਆਂ ਧੀਆਂ ਭੈਣਾਂ ਨੂੰ ਚੜਾਉਣ, ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਯੋਗ ਅਗਵਾਈ ਦੇ ਵਿੱਚ ਵੇਖੋ ਇਹ ਸਰਕਾਰ ਵੱਲੋਂ ਫ੍ਰੀ ਸੇਵਾ ਜਿਹੜੀ ਬੀਬੀਆਂ ਨੂੰ ਦਿੱਤੀ ਗਈ ਆ, ਉਹ ਸਰਕਾਰ ਇਹਦੇ ਪੈਸੇ ਅਦਾ ਕਰਦੀ ਆ। ਤੇ ਡਰਾਈਵਰ ਕੰਡਕਟਰ ਵੀਰਾਂ ਨੂੰ ਇਹੋ ਹੀ ਬੇਨਤੀ ਆ ਵੀ ਹਰ ਬੱਸ ਸਟਾਪ ਦੇ ਉੱਤੇ ਖੜ ਕੇ ਧੀਆਂ ਭੈਣਾਂ ਨੂੰ ਉਹਨਾਂ ਦੀ ਮੰਜ਼ਿਲਾਂ ਲੈ ਕੇ ਜਾਣ। ਤੇ ਨਾਲੇ ਸਭ ਤੋਂ ਵੱਡੀ ਗੱਲ, ਜੇ ਅਸੀਂ ਆਪਦੀਆਂ ਧੀਆਂ ਨੂੰ ਸਕੂਲਾਂ 'ਚ ਜਾਂ ਕਾਲਜਾਂ 'ਚ ਸਰਕਾਰੀ ਬੱਸ ਦੇ ਉੱਤੇ ਲੈ ਕੇ ਜਾਵਾਂਗੇ ਤੇ ਓਨੀ ਸਾਡੀਆਂ ਧੀਆਂ ਭੈਣਾਂ ਦੀ ਸਕੂਲਾਂ ਕਾਲਜਾਂ ਦੇ ਵਿੱਚ ਪੜ੍ਹਾਈ ਕਰਨ ਦੀ ਜਿਹੜੀ ਕੁੜੀਆਂ ਦੀ ਗਿਣਤੀ ਉਹ ਵਧੂਗੀ, ਧੀਆਂ ਪੜ੍ਹਨਗੀਆਂ, ਅਫਸਰ ਬਣਨਗੀਆਂ, ਸਾਡਾ ਪੰਜਾਬ, ਸਾਡਾ ਦੇਸ਼ ਹੋਰ ਮਜ਼ਬੂਤ ਹੋਊਗਾ। ਤੇ ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਤੇਰਾਂ ਸੌ ਤੋਂ ਵੱਧ ਬੱਸਾਂ ਜਿਹੜੀਆਂ ਉਹ ਅਸੀਂ ਪੀਆਰਟੀਸੀ ਪਨਬੱਸ ਪੰਜਾਬ ਰੋਡਵੇਜ ਦੇ ਵਿੱਚ ਪਾਉਣੀਆਂ, ਜਿਹਦੇ ਵਿੱਚ ਸੌ ਬੱਸਾਂ ਛੋਟੀਆਂ ਮਿੱਡੀ ਬੱਸਾਂ ਪੀਆਰਟੀਸੀ ਦੇ ਵਿੱਚ ਪੈਣਗੀਆਂ, ਜਿਹੜੇ ਕਿ ਜਿਹੜੇ ਪੇਂਡੂ ਰੂਟ ਨੇ ਉਹਨਾਂ ਤੋਂ ਵੀ ਅਸੀਂ ਸ਼ਹਿਰੀ ਰੂਟਾਂ ਦੇ ਨਾਲ ਜੋੜਾਂਗੇ ਤੇ ਸ਼ਹਿਰਾਂ ਦੇ ਵਿੱਚੋਂ ਵੱਡੀਆਂ ਬੱਸਾਂ ਚੱਲਣਗੀਆਂ।
ਨਾ ਬੋਲੀ ਯਾਰ।
ਬਾਕੀ ਕੁਝ ਬੱਸਾਂ ਜਿਹੜੀਆਂ ਸਾਡੀਆਂ ਯੂਰੋ ਛੇ ਆ, ਜਿਹੜੀਆਂ ਦਿੱਲੀ ਏਅਰਪੋਰਟ ਨੂੰ ਪੈਣੀਆਂ, ਉਹ ਵੀ ਅਸੀਂ ਬਸ ਥੋੜੇ ਸਮੇਂ 'ਚ ਹੀ ਨਵੀਆਂ ਯੂਰੋ ਛੇ ਬੱਸਾਂ ਪਾਵਾਂਗੇ, ਤਾਂ ਜੋ ਜਿਹੜੇ ਵੱਡੇ ਸ਼ਹਿਰ ਜਿਵੇਂ ਮੋਗਾ ਆ, ਪਟਿਆਲਾ, ਲੁਧਿਆਣਾ, ਅੰਮ੍ਰਿਤਸਰ, ਹੋਰ ਜਿਹੜੇ ਸ਼ਹਿਰ ਆ ਜਿਹੜੇ ਦਿੱਲੀ ਏਅਰਪੋਰਟ ਨੂੰ ਬੱਸਾਂ ਚੱਲਦੀਆਂ, ਐਨ ਆਰ ਆਈ ਭੈਣਾਂ ਭਰਾਵਾਂ ਨੂੰ ਉਹਦਾ ਫਾਇਦਾ ਮਿਲੇ।
ਅਹ ਮੰਤਰੀ ਸਾਹਿਬ, ਮੁਲਾਜ਼ਮਾਂ ਦੀਆਂ ਕਾਫੀ ਮੰਗਾਂ ਨੇ ਵੀ ਉਹਨਾਂ ਨੂੰ ਜਿਹੜੇ ਕੰਟਰੈਕਟਰ ਬੇਸ ਤੇ ਤਨਖਾਹਾਂ ਨਹੀਂ ਮਿਲਦੀਆਂ, ਤੇ ਮੋਗਾ ਬੱਸ ਸਟੈਂਡ ਜਿਸ ਦੇ ਤੁਸੀਂ ਖੜੇ ਹੋ, ਉਹ ਪਰੋਂ ਅੰਦਰੋਂ ਬੱਸਾਂ ਵੜਦੀਆਂ ਤੇ ਉਹਦੇ ਪਾਣੀ ਦਾ ਬੁਰਾ ਹਾਲ ਹੋ ਜਾਂਦਾ ਹੈ। ਜਦੋਂ ਉਹਨਾਂ ਨਾਲ ਗੱਲ ਕਰੀ ਦੀ, ਉਹ ਕਹਿੰਦੇ ਸਾਡੇ ਵਾਸਤੇ ਹੈ ਨਹੀਂ।
ਇਹੋ ਮੈਂ ਪਾਣੀ ਦੀ ਗੱਲ ਅੱਗੇ ਕਰਕੇ ਤੇ ਆਇਆ ਤੁਹਾਡੇ ਤੋਂ ਪਹਿਲਾਂ ਵੀ ਜਿਹੜਾ ਅੱਗੇ ਸੀਵਰੇਜ ਦਾ ਕਨੈਕਸ਼ਨ ਨਹੀਂ ਹੈਗਾ ਸਾਡੀ ਵਰਕਸ਼ਾਪ ਦਾ ਸ਼ਹਿਰ ਦੇ ਸੀਵਰੇਜ ਦੇ ਕਨੈਕਸ਼ਨ ਨਾਲ, ਉਹ ਹੁਣ ਜੀਐਮ ਸਾਹਿਬ ਨੇ ਅੱਗੇ ਮੈਨੂੰ ਦੱਸਿਆ ਵੀ ਉਹ ਆਪਾਂ ਪੀਡਬਲਯੂਡੀ ਨਾਲ ਗੱਲ ਕਰਕੇ ਤੇ ਜਿਹੜੇ ਸਾਡੇ ਸ਼ਹਿਰ ਦੇ ਆਪਣਾ ਨਗਰ ਕੌਂਸਲ ਦੇ ਅਧਿਕਾਰੀ ਆ ਉਹਨਾਂ ਨਾਲ ਗੱਲ ਕਰਕੇ ਕਨੈਕਸ਼ਨ ਜਿਹੜਾ ਜੁੜ ਜਾਣਾ, ਪਾਣੀ ਤੇ ਰੁਕਣਾ ਨਹੀਂ। ਬਾਕੀ ਬਾਰਾਂ ਕਰੋੜ ਰੁਪਏ ਦੀ ਜਿਹੜੀ ਰਾਸ਼ੀ ਆ ਉਹ ਵੀ ਪਾਸ ਹੋ ਗਈ ਆ, ਛੇਤੀ ਜਿਹੜੀ ਵਰਕਸ਼ਾਪ ਉਹ ਵੀ ਉੱਚੀ ਹੋਊਗੀ, ਨਵਾਂ ਸ਼ੈੱਡ ਵੀ ਬਣੂਗਾ, ਹੋਰ ਵੀ ਜਿਹੜੀਆਂ ਕੋਈ ਮੁਸ਼ਕਲਾਂ ਨੇ ਉਹ ਜਿਵੇਂ ਜਿਵੇਂ ਪੈਸੇ ਲੱਗਦੇ ਜਾਣਗੇ ਉਵੇਂ ਉਵੇਂ ਰਾਸ਼ੀ ਪਾਸ ਹੁੰਦੀ ਜਾਊਗੀ। ਵਧੀਆ ਜਿਹੜਾ ਮੋਗੇ ਦਾ ਬੱਸ ਸਟੈਂਡ ਆ, ਮੋਗਾ ਡਿਪੂ ਆ, ਉਹ ਬਹੁਤ ਟੌਪ ਕੁਆਲਿਟੀ ਦਾ ਬਣਾ ਦਿਆਂਗੇ ਤਾਂ ਜੋ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਾ ਆਵੇ। ਤੇ ਮੋਗਾ ਉਹ ਸ਼ਹਿਰ ਆ, ਕਿਸੇ ਸਮੇਂ ਜਦੋਂ ਉਦੋਂ ਹਿੰਦੁਸਤਾਨ ਪਾਕਿਸਤਾਨ ਨਹੀਂ ਬਣਿਆ, ਲਾਹੌਰ ਨੂੰ ਜਦੋਂ ਜਾਂਦੇ ਸੀ ਨਾ ਵਪਾਰੀ ਜਾਂ ਕੋਈ ਵੀ ਬੰਦਾ, ਤੇ ਇਹ ਮੇਨ ਹੱਬ ਹੀ ਮੋਗਾ ਜਿਹੜਾ ਹੈ। ਇਹ ਤੇ ਚਲੋ ਹਿੰਦੁਸਤਾਨ ਪਾਕਿਸਤਾਨ ਦੀ ਵੰਡ ਹੋ ਗਈ, ਸਾਡਾ ਪੰਜਾਬ ਅੱਧਾ ਵੱਢ ਕੇ ਪਾਕਿਸਤਾਨ ਬਣਾਤਾ, ਪਰ ਫਿਰ ਵੀ ਜਿਹੜਾ ਮੋਗਾ ਸ਼ਹਿਰ ਹੈ ਨਾ ਇਹ ਹੱਬ ਆ। ਇਧਰੋਂ ਅੰਮ੍ਰਿਤਸਰੋਂ ਜਿਹੜੀ ਵੀ ਬੱਸ ਆਉਣੀ, ਕੋਈ ਵੀ ਰੂਟ ਆਉਣਾ, ਮੋਗੇ ਆਉਣਾ, ਇਧਰੋਂ ਲੁਧਿਆਣਿਓਂ ਜਿਹੜਾ ਵੀ ਚੰਡੀਗੜ੍ਹੋਂ ਰੂਟ ਆਉਣਾ, ਉਹ ਭਾਵੇਂ ਪੱਟੀ ਨੂੰ ਜਾਣਾ, ਭਾਵੇਂ ਖੇਮਕਰਨ ਨੂੰ ਜਾਣਾ, ਇੱਥੋਂ ਮੋਗੇ ਹੋ ਕੇ ਜਾਣਾ, ਭਾਵੇਂ ਕੋਈ ਫਿਰੋਜ਼ਪੁਰ ਨੂੰ ਰੂਟ ਜਾਣਾ, ਉਹ ਵੀ ਮੋਗੇ ਤੋਂ ਹੋ ਕੇ ਜਾਣਾ। ਅੱਜ ਵੀ ਮੋਗਾ ਸੈਂਟਰ ਆ, ਬੜਾ ਵੱਡਾ ਇਤਿਹਾਸਕ ਇਤਿਹਾਸ ਆ ਮੋਗੇ ਸ਼ਹਿਰ ਦਾ, ਤੇ ਵਧੀਆ ਬੱਸ ਸਟੈਂਡ ਬਣਾਵਾਂਗੇ।
ਗੱਲ ਕੀਤੀ ਹੈ ਦੁਕਾਨਦਾਰਾਂ ਨੂੰ ਤੇ ਕਾਫੀ ਸਮਝਾਇਆ, ਕੀ ਕਮੀਆਂ ਪੇਸ਼ੀਆਂ ਲੱਗੀਆਂ ਮੋਗਾ ਦੇ ਬੱਸ ਸਟੈਂਡ ਦੇ ਅੰਦਰ?
ਵੇਖੋ, ਬਾਥਰੂਮ ਚੈੱਕ ਕੀਤੇ ਆ, ਵਧੀਆ ਹੀ ਸਾਫ ਸਫਾਈ। ਥੋੜਾ ਜਿਹਾ ਲਾਈਟ ਦਾ ਹੈਗਾ ਵੀ ਰਾਤ ਨੂੰ ਜਿਹੜਾ ਲਾਈਟਾਂ ਦਾ, ਉਹ ਵੀ ਜੀਐਮ ਸਾਹਿਬ ਨੂੰ ਕਿਹਾ ਵੀ ਲਾਈਟਾਂ ਚਲਾਓ ਵੀ ਰਾਤ ਨੂੰ ਕਿਸੇ ਤਰ੍ਹਾਂ ਦੀ ਸਵਾਰੀਆਂ ਨੂੰ ਦਿੱਕਤ ਪਰੇਸ਼ਾਨੀ ਨਾ ਆਵੇ। ਨਾਲ ਦੁਕਾਨਦਾਰਾਂ ਨੂੰ ਇਹੋ ਬੇਨਤੀ ਕੀਤੀ ਵੀ ਜੋ ਸਹੀ ਰੇਟ ਆ ਉਹੀ ਰੇਟ ਲਾਏ ਜਾਣ ਤੇ ਜਿਹੜੀਆਂ ਜਿਵੇਂ ਸਮੋਸੇ, ਬ੍ਰੈਡ, ਪਕੌੜੇ ਆ, ਉਹ ਓਨੇ ਕੁ ਬਣਾਏ ਜਾਣ ਜਿਹੜੇ ਰੋਜ਼ ਦੇ ਰੋਜ਼ ਵਿਕ ਜਾਣ, ਕਿਉਂਕਿ ਇਹ ਉਹ ਚੀਜ਼ਾਂ ਨੇ ਜੇ ਆਪਾਂ ਇਹਨਾਂ ਨੂੰ ਦੋ ਚਾਰ ਦਿਨ ਰੱਖ ਕੇ ਵੇਚਦੇ ਆ ਤੇ ਇਹਦੇ ਨਾਲ ਕਈ ਤਰ੍ਹਾਂ ਦੀਆਂ ਬਿਮਾਰੀਆਂ ਫੈਲਦੀਆਂ, ਜਿਵੇਂ ਹੈਜ਼ਾ ਆ ਜਾਂ ਪੇਟ ਖਰਾਬ ਹੋਣ ਵਰਗੀਆਂ ਇਹੋ ਜਿਹੀਆਂ ਕਈ ਨੌਬਤਾਂ ਆਉਂਦੀਆਂ। ਵੀ ਓਨਾ ਕੁ ਸਮਾਨ ਬਣੇ, ਜਿਵੇਂ ਪਕੌੜੇ ਆ, ਬ੍ਰੈਡ ਆ, ਬਰਗਰ ਆ, ਸਮੋਸੇ ਆ, ਇਹ ਓਨੇ ਕੁ ਬਣਨ ਜਿਹੜੇ ਨਾਲੋਂ ਨਾਲ ਵਿਕਦੇ ਜਾਣ, ਵੀ ਸ਼ਾਮਾਂ ਤੀਕ ਉਹ ਜਿਹੜਾ ਸਮਾਨ ਬਣਿਆ ਉਹ ਵਿਕਿਆ ਹੋਵੇ। ਤੇ ਇਹ ਇਹਨਾਂ ਨੂੰ ਪੱਕੀ ਨਸੀਹਤ ਕੀਤੀ ਆ, ਜੇ ਅੱਗੇ ਤੋਂ ਇਹੋ ਜਿਹੀ, ਕਿਉਂਕਿ ਅੱਜ ਇਹਨਾਂ ਦਾ ਜਿੰਨਾ ਸਮਾਨ ਵਧਿਆ, ਟਾਈਮ ਰਹਿ ਗਿਆ ਦੋ ਘੰਟੇ, ਦੋ ਘੰਟਿਆਂ ਤੱਕ ਬੱਸ ਸਟੈਂਡ ਖਾਲੀ ਹੋ ਜਾਣਾ ਤੇ ਜੇ ਸਮਾਨ ਇਹਨਾਂ ਕੋਲ ਬਚ ਗਿਆ, ਇਹਨਾਂ ਕੱਲ੍ਹ ਨੂੰ ਵੀ ਗਰਮ ਕਰ ਕਰ ਇਹੋ ਵੇਚੀ ਜਾਣਾ। ਵੀ ਇਹੋ ਇਹਨਾਂ ਨੂੰ ਨਸੀਹਤ ਕੀਤੀ ਆ ਵੀ ਗਾਂਹ ਤੋਂ ਓਨਾ ਕੁ ਸਮਾਨ ਬਣਾਓ ਜਿਹੜਾ ਨਾਲੋਂ ਨਾਲ ਵਿਕੇ।
ਸਰ, ਬਾਹਰਲੀ ਸਾਈਡ ਤੇ ਬੱਸਾਂ ਰੁਕਦੀਆਂ, ਜਿਹਦੇ ਕਰਕੇ ਐਕਸੀਡੈਂਟ ਵੀ ਹੁੰਦੇ, ਕਾਫੀ ਮੌਤਾਂ ਵੀ ਹੋ ਚੁੱਕੀਆਂ ਟੀਚਰਾਂ ਦੀਆਂ। ਉਹਦੇ ਲਈ ਤੁਹਾਡੇ ਵੱਲੋਂ ਕੀ ਇਹਨਾਂ ਨੂੰ ਹਦਾਇਤ ਦਿੱਤੀ ਗਈ ਹੈ?
ਜੀਐਮ ਸਾਹਿਬ ਨੂੰ ਮੈਂ ਪਹਿਲਾਂ ਹੀ ਕਿਹਾ ਵਾ ਕਿ ਜਿਹੜੀ ਬੱਸ ਬੱਸ ਸਟੈਂਡ ਚੋਂ ਐਂਟਰ ਹੋ ਕੇ ਨਹੀਂ ਜਾਂਦੀ, ਉਹਦਾ ਚਲਾਨ ਕਰੋ ਤੇ ਜੇ ਨਾ ਇਹ ਸੁਧਰਨਗੇ ਬੱਸਾਂ ਵਾਲੇ ਜਿਹੜੇ, ਵੇਖੋ ਸਰਕਾਰੀ ਬੱਸ ਤੇ ਸਾਰੀਆਂ ਅੰਦਰ ਐਂਟਰ ਹੋ ਕੇ ਜਾਂਦੀਆਂ, ਜੇ ਕੋਈ ਪ੍ਰਾਈਵੇਟ ਬੱਸ ਦੀ ਇਹੋ ਜਿਹੀ ਦਿੱਕਤ ਆਉਂਦੀ ਆ ਤੇ ਆਰਟੀਓ ਸਾਹਿਬ ਨੂੰ ਇੱਥੇ ਖਿਲਾਰਾਂਗੇ ਪੱਕੇ ਤੌਰ ਤੇ, ਤੇ ਜਿਹੜੀਆਂ ਬੱਸਾਂ ਉਲੰਘਣਾ ਕਰਨਗੀਆਂ ਜਿਹੜੇ ਨਿਯਮ ਨੇ ਉਹਨਾਂ ਦੀ, ਤੇ ਉਹਨਾਂ ਦੇ ਚਲਾਨ ਵੀ ਕਰਾਂਗੇ। ਜੇ ਵਾਰ-ਵਾਰ ਨਹੀਂ ਹਟੇ ਤੇ ਫਿਰ ਪੱਕੀਆਂ ਬੰਦ ਕਰਾਂਗੇ ਉਹ ਬੱਸਾਂ।
Thank you.